ਸਤਿ ਸ੍ਰੀ ਅਕਾਲ ਦੋਸਤੋ, H K Punjabi shorts vlog YouTube channel ਦੇ ਉੱਤੇ ਸਾਡੇ ਸੈਕੰਡ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਸੋ ਦੋਸਤੋ, ਆਪਾਂ ਫਸਟ ਬਲੌਗ ਕਾਫੀ ਟਾਈਮ ਪਹਿਲਾਂ ਪਾ ਚੁੱਕੇ ਹਾਂ ਤੇ ਅੱਜ ਦਾ ਆਪਣਾ ਸੈਕੰਡ ਬਲੌਗਸ, ਤੇ ਆਪਾਂ ਕਾਫੀ ਟਾਈਮ ਹੋ ਗਿਆ ਸੀ ਫਸਟ ਬਲੌਗ ਨੂੰ ਪਾਏ ਹੋਏ ਨੂੰ, ਪਰ ਆਪਾਂ ਨਹੀਂ ਸੀ ਪਾ ਸਕੇ। ਤੇ ਅੱਜ ਦੋਸਤੋ ਆਪਾਂ ਕਰਵਾ ਰਹੇ ਹਾਂ ਆਪਣੇ ਖੇਤ ਵਿੱਚ ਕੱਖਾਂ ਵਾਲੀ ਸਪਰੇਅ ਨੋਮਨੀ ਗੋਲਡ ਦੀ। ਦੇਖ ਸਕਦੇ ਹੋ ਲੇਬਰ ਆਪਣੇ ਲੱਗੀ ਹੋਈ ਹੈ। ਤੇ ਦੋਸਤੋ ਮੌਸਮ ਹੈ ਜਿਹੜਾ, ਧੁੱਪ ਨਿਕਲ ਗਈ ਸੀ ਸਵੇਰ ਦੀ, ਫੇਰ ਕਦੇ ਧੁੱਪ ਨਿਕਲ ਜਾਂਦੀ ਹੈ ਤੇ ਕਦੇ ਜਿਹੜਾ ਇਹ ਆਪਣਾ ਮੌਸਮ ਹੈ ਜਿਹੜਾ ਖਰਾਬ ਹੋ ਜਾਂਦਾ। ਤੇ ਕਾਫੀ ਦਿਨ ਤੋਂ ਤਕਰੀਬਨ ਇੱਕ ਹਫ਼ਤਾ ਮੀਂਹ ਨਹੀਂ ਤਪਾਏ ਹੋਏ ਸੀ ਕਹਿ ਲਈਏ, ਜਾਂ ਬੈਨੀਫਿਟ ਤਾਂ ਹੈਗਾ ਸੀ, ਪਰ ਜਿਹਨੇ ਸਪਰੇਅ ਕਰਨੀ ਹੈ ਤੇ ਸਪਰੇਅ ਕਰਨ ਦੇ ਨਾਤੇ ਸਾਨੂੰ ਜਿਹੜਾ ਮੀਂਹ ਦੀ ਇਹ ਸੀ ਵੀ ਕਦੋਂ ਬੰਦ ਹੋ ਜੇ, ਤਾਂ ਆਪਾਂ ਸਪਰੇਅ ਕਰਾ ਸੀ। ਤੇ ਅੱਜ ਮੌਸਮ ਠੀਕ ਲੱਗਿਆ ਤੇ ਆਪਾਂ ਸਪਰੇਅ ਕਰਾ ਰਹੇ ਹਾਂ। ਹੁਣ ਲੇਬਰ ਲੱਗੀ ਹੋਈ ਹੈ, ਪਰ ਦੋਸਤੋ ਮੌਸਮ ਫੇਰ ਗੜਬੜ ਵਾਲਾ। ਸੋ ਅੱਜ ਨਾ ਦੁਬਾਰਾ ਹੁਣ ਮੀਂਹ ਨਾ ਪਵੇ ਤਾਂ ਵਧੀਆ ਗੱਲ ਹੈ, ਕਿਉਂਕਿ ਤਾਂ ਹੀ ਕੱਖ ਮਰਨਗੇ ਜੇਕਰ ਅਸੀਂ ਦੋਸਤੋ ਜਿੱਦਾਂ ਸਪਰੇਅ ਕਰਾ ਰਹੇ, ਜੇ ਮੀਂਹ ਪੈ ਗਿਆ ਤੇ ਫਿਰ ਔਖਾ ਹੋ ਜਾਂਦਾ ਹੈ ਕੰਮ, ਅਤੇ ਫਿਰ ਦਵਾਈ ਨੇ ਕੰਮ ਨਹੀਂ ਕਰਨਾ ਸਪਰੇਅ ਵਾਲੀ ਨੇ। ਸੋ ਦੋਸਤੋ ਸੈਕਿੰਡ ਬਲੌਗ ਨੂੰ ਜ਼ਰੂਰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਦੋਸਤੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜੇਕਰ ਤੁਸੀਂ ਸ਼ਾਰਟਸ ਵੀਡੀਓ ਤੇ ਬਲੌਗਸ ਦੇਖਣਾ ਚਾਹੁੰਦੇ ਹੋ ਤਾਂ ਉਹ ਕਰ ਲਓ। ਹਾਂਜੀ ਦੋਸਤੋ, ਤੇ ਇਹ ਸੈਕਿੰਡ ਬਲੌਗ ਹੈ ਜੀ, ਕੋਈ ਜ਼ਿਆਦਾ ਵੱਡਾ ਬਲੌਗ ਹੈ ਜਿਹੜਾ ਆਪਾਂ ਨਹੀਂ ਕਰਨਾ। ਤੇ ਮੌਸਮ ਜਿਹੜਾ ਹੈ ਉਹ ਬੱਦਲ ਹੋ ਗਿਆ ਯਾਰ, ਡਰਾ ਦਿੰਦਾ ਰੱਬ। ਸੋ ਵੈਸੇ ਬਾਰਿਸ਼ ਦੀ ਲੋੜ ਹੁੰਦੀ ਹੈ, ਪਰ ਹੁਣ ਸਪਰੇਅ ਕੱਖਾਂ ਦੀ ਬਹੁਤ ਜ਼ਰੂਰਤ ਹੈ। ਕਾਫੀ ਲੋਕਾਂ ਨੇ, ਕਿਸਾਨ ਵੀਰਾਂ ਨੇ ਲਿਆ ਕੇ ਰੱਖ ਰੱਖੀਆਂ ਨੇ ਸਪਰੇਹਾਂ, ਪਰ ਮੌਸਮ ਦੇ ਖਰਾਬੀ ਦੇ ਕਾਰਨ ਉਹ ਨਹੀਂ ਕਰਵਾ ਰਹੇ। ਸਾਡੇ ਨਾਭੇ ਹਲਕੇ ਦੇ ਵਿੱਚ ਬਾਰਿਸ਼ ਹਰ ਰੋਜ਼ ਪੈ ਜਾਂਦੀ ਹੈ, ਕਦੇ ਧੁੱਪ ਨਿਕਲ ਜਾਂਦੀ, ਮੌਸਮ ਕਿੱਦਾਂ ਹੋ ਜਾਂਦਾ ਅਤੇ ਕਦੇ ਕਿੱਦਾਂ, ਸਹੀ ਮੇਨਟੇਨ ਨਹੀਂ ਰਹਿੰਦਾ ਮੌਸਮ ਹੈ ਜਿਹੜਾ। ਹਾਂ ਦੋਸਤੋ, ਸਪਰੇਅ ਆਪਾਂ ਕਰਵਾ ਰਹੇ ਹਾਂ ਜੀ, ਅੱਜ ਦੇ ਵਲੌਗ ਵਿੱਚ ਬਣੇ ਰਹੋ। ਔਰ ਬਾਕੀ ਮੌਸਮ ਦਾ ਯਾਰ ਮੀਂਹ ਕਹਿੰਦੇ ਬੈਨੀਫਿਟ ਨਹੀਂ ਹੁੰਦਾ, ਪਰ ਸਪਰੇਅ ਕਰਵਾਉਣ ਕਰਕੇ ਮੀਂਹ ਸਾਨੂੰ ਬੈਨੀਫਿਟ ਵਾਲਾ ਨਹੀਂ ਲੱਗਦਾ। ਅਸੀਂ ਤਾਂ ਕਹਿੰਦੇ ਕਿ ਨਾ ਆਵੇ ਫਿਲਹਾਲ। ਹਫ਼ਤਾ ਤਕਰੀਬਨ ਇੱਕ ਹੋ ਚੁੱਕਿਆ ਸਾਡੇ ਬਾਰਿਸ਼ ਆ ਗਈ, ਕਦੇ ਘੱਟ ਪੈ ਕਦੇ ਵੱਧ, ਇੱਦਾਂ ਹੀ ਚੱਲ ਰਿਹਾ। ਅਤੇ ਪਰ ਹੁਣ ਜੇ ਅੱਜ ਮੌਸਮ ਦਿਨ ਸਾਫ਼ ਰਹੇ ਜੇ ਤਾਂ ਵਧੀਆ ਗੱਲ ਹੈ, ਤਾਂਹੀਓ ਸਾਡੀ ਸਪਰੇਅ ਕਰਵਾਈ ਪਈ ਹੈ ਜਿਹੜੀ ਉਹ ਕੰਮ ਕਰੂਗੀ, ਨਹੀਂ ਤਾਂ ਫਿਰ ਬਾਰਿਸ਼ ਨੇ ਧੋ ਦੇਣੀਆਂ, ਫਿਰ ਇਹ ਪੈਸੇ ਲੱਗੇ ਵੀ ਵੇਸਟ ਜਾਣਗੇ।
ਹਾਂਜੀ ਦੋਸਤੋ, ਤੇ ਆਪਣਾ ਸਪਰੇਅ ਦਾ ਕੰਮ ਹੈ ਜਿਹੜਾ ਦੋ ਕਿੱਲਿਆਂ ਤੇ ਸੀ, ਤਕਰੀਬਨ ਅੱਠ ਵਿੱਘੇ ਨੌ ਵਿੱਘੇ ਥਾਂ ਸੀ ਆਪਣਾ, ਦੋ ਕਿੱਲਿਆਂ ਦਾ ਗੇੜ ਹੈ ਨਾ। ਤੇ ਇੱਥੇ ਸਪਰੇਅ ਜਿਹੜੀ ਕੰਪਲੀਟ ਹੋਣ ਵਾਲੀ ਹੈ ਤੇ ਇਸ ਤੋਂ ਬਾਅਦ ਆਪਾਂ ਦੋ ਕਿੱਲੇ ਆਪਣੇ ਠੇਕੇ ਵਾਲੀ ਮੋਟਰ ਤੇ ਨੇ ਕੱਖਾਂ ਕੱਖ ਜਿਹਦੇ ਵਿੱਚ ਜ਼ਿਆਦਾ ਹੋਏ ਪਏ ਨੇ ਕਿਆਰਿਆਂ 'ਚ, ਤੇ ਉਹਨਾਂ ਵਿੱਚ ਵੀ ਸਪਰੇਅ ਕਰਵਾਉਣੀ ਹੈ। ਤੇ ਫਿਲਹਾਲ ਮੌਸਮ ਠੀਕ ਹੋ ਗਿਆ, ਪਹਿਲਾਂ ਬੱਦਲ ਬਹੁਤ ਹੋ ਗਏ ਸੀ। ਦੇਖੋ ਸਪਰੇਅ ਪਹਿਲਾਂ ਇਸ ਵਾਲੇ ਲੈਫਟ ਵਾਲੇ ਖੱਤੇ 'ਤੇ ਕਰ ਰਹੇ ਸੀ ਤੇ ਹੁਣ ਰਾਈਟ ਵਾਲੇ ਖੱਤੇ ਦੇ ਉੱਤੇ ਕਰ ਰਹੇ ਨੇ ਸਪਰੇਅ। ਸੋ ਦੇਖ ਸਕਦੇ ਹੋ ਤੁਸੀਂ ਦੋਸਤੋ, ਤੇ ਮੌਸਮ ਵੀ ਥੋੜ੍ਹਾ ਜਿਹਾ ਸਾਫ਼ ਫੇਰ ਹੋ ਰਿਹਾ ਤੇ ਵਾਹਿਗੁਰੂ ਕਿਰਪਾ ਕਰ ਰਿਹਾ ਤੇ ਵਾਹਿਗੁਰੂ ਕਿਰਪਾ ਬਣਾਏ ਰੱਖੇ, ਰੱਬ ਕਿਰਪਾ ਬਣਾਏ ਰੱਖੇ। ਸਪਰੇਅ ਜਿਹੜੀ ਉਹ ਕਰ ਦਿੱਤੀ ਜਾਵੇ ਤੇ ਘੱਟੋ ਘੱਟ ਜੇ ਦੋ ਜਾਂ ਤਿੰਨ ਦਿਨ ਨਾ ਆਵੇ, ਤੇ ਖਾਸ ਕਰਕੇ ਸਪੈਸ਼ਲੀ ਅੱਜ ਤਾਂ ਬਿਲਕੁਲ ਨਾ ਆਵੇ, ਹੈ ਨਾ। ਤੇ ਜਿਹੜੀ ਸਪਰੇਅ ਹੈ ਕੰਪਲੀਟ ਹੋਣ ਵਾਲੀ ਆ ਦੋਸਤੋ। ਤੇ ਹਾਂਜੀ, ਬਲੌਗ ਦੇ ਵਿੱਚ ਤੁਸੀਂ ਬਣੇ ਰਹੋ ਤੇ ਬਸ ਥੋੜ੍ਹੇ ਦੋ ਚਾਰ ਮਿੰਟ ਵਿੱਚ ਇਹਨਾਂ ਨੇ ਕਰ ਦੇਣੀ ਸਪਰੇਅ ਇੱਥੇ, ਤੇ ਫਿਰ ਅਸੀਂ ਚੱਲਾਂਗੇ ਠੇਕੇ ਵਾਲੀ ਮੋਟਰ 'ਤੇ। ਤੁਹਾਨੂੰ ਸਿੱਧਾ ਅਸੀਂ ਠੇਕੇ ਵਾਲੀ ਮੋਟਰ ਦੇ ਉੱਤੇ ਬਲੌਗ ਦੇ ਵਿੱਚ ਨੈਕਸਟ ਮਿਲਾਂਗੇ ਤੇ ਬਲੌਗ ਦੇ ਵਿੱਚ ਬਣੇ ਰਹੋ ਲਾਸਟ ਤੱਕ। ਹਾਂਜੀ ਦੋਸਤੋ, ਬਲੌਗ ਦੇ ਵਿੱਚ ਬਣੇ ਰਹਿਣ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਸੋ ਦੋਸਤੋ, ਅੱਜ ਆਪਾਂ ਸਪਰੇਅ ਕਰ ਰਹੇ, ਤੁਹਾਨੂੰ ਦੱਸ ਚੁੱਕੇ ਹਾਂ ਵੀਡੀਓ ਦੇ ਪਿੱਛੇ, ਤੇ ਹੁਣ ਆਪਾਂ ਠੇਕੇ ਵਾਲੀ ਮੋਟਰ ਤੇ ਆ ਚੁੱਕੇ ਹਾਂ, ਇਹ ਅੰਬ ਵਾਲੀ ਮੋਟਰ ਤੇ। ਦੇਖੋ ਹੁਣੇ ਹੁਣੇ ਹਾਲੇ ਫਿਲਹਾਲ ਲੱਗੇ ਨੇ, ਇਹ ਦੋ ਕਿੱਲਿਆਂ ਦਾ ਗੇੜਾ ਜਿੱਥੇ ਸਪਰੇਅ ਕਰਨੇ ਤੋਂ ਲੈਫਟ ਸਾਈਡ ਕਰਨੀ ਇਹਨਾਂ ਨੇ। ਤੇ ਫਿਲਹਾਲ ਪਾਣੀ ਲਾਈਟ ਦਾ ਪ੍ਰਬੰਧ ਸੀ ਜਿਹੜਾ ਉਹ ਨਹੀਂ ਸੀ, ਜਾਂ ਉੱਥੋਂ ਝਵੱਚੇ ਤੋਂ ਲੈ ਕੇ ਆਉਣਾ ਪੈਂਦਾ ਸੀ ਪਾਣੀ, ਤੇ ਪਰ ਹੁਣ ਇੱਥੋਂ ਖਾਲ ਦੇ ਵਿੱਚੋਂ ਪਾਣੀ ਆ ਜਿਹੜਾ ਯੂਜ਼ ਕਰਨਾ ਪੈਂਦਾ, ਲਾਈਟ ਅਨਫੋਰਚੂਨੇਟਲੀ ਨਹੀਂ ਹੈਗੀ। ਤੇ ਹੁਣ ਇਹ ਖਾਲ ਦੇ ਵਿੱਚੋਂ ਜੀਰੀ ਦੇ ਵਿੱਚ ਜਿਹੜਾ ਪਾਣੀ ਖੜ੍ਹਾ ਤੋਂ ਇਹਨੂੰ ਸਪਰੇਅ ਕਰਨੇ। ਬਾਕੀ ਜੇਕਰ ਗੱਲ ਕਰੀਏ ਤਾਂ ਦੋਸਤੋ ਹੁਣ ਪੰਪ ਧਰਨ ਦੇ ਲਈ ਕੁਛ ਨਹੀਂ, ਤਾਂ ਕਰਕੇ ਪੰਪ ਹੁਣ ਖੁਦ ਮੈਨੂੰ ਚੁਕਾਉਣੇ ਪੈਣਗੇ ਇਹਨਾਂ ਦੇ ਨਾਲ। ਸੋ ਉਂਝ ਵੈਸੇ ਆਪੇ ਕਰ ਰਹੇ ਸੀ, ਮੈਂ ਚੁਕਾਉਣ ਦੀ ਲੋੜ ਨਹੀਂ, ਝੋਚੇ ਚੱਕ ਲੈਂਦੇ ਜੇ ਉੱਥੋਂ ਕਰਨੇ ਹੁੰਦੇ ਤੇ ਆਸਾਨ ਹੋ ਜਾਂਦੀ, ਥੋੜ੍ਹਾ ਗੇੜ ਵੀ ਪੈਣਾ ਸੀ। ਚੱਲ ਕੋਈ ਗੱਲ ਨਹੀਂ, ਫਿਲਹਾਲ ਇੱਥੇ ਟਾਈਮ ਦੀ ਬੱਚਤ ਹੋਊਗੀ, ਕਿਉਂਕਿ ਹੁਣ ਜਿਹੜਾ ਇੱਥੇ ਖਾਲ ਦੇ ਵਿੱਚੋਂ ਹੀ ਪਾ ਦੇਣਾ ਹੈ, ਕਿਆਰਿਆਂ ਦੇ ਲਵੇ ਇਹਨਾਂ 'ਚ ਕਰ ਦੇਣਾ, ਤੇ ਦੂਸਰੇ ਲੋਡ ਪਰ ਉੱਥੋਂ ਲੈ ਕੇ ਆਉਂਦੇ ਟਾਈਮ ਇਹ ਮੰਨੋ ਵੀ ਇੱਕ ਪੰਪ ਦਾ ਅੱਧੀ ਵਾਹੀ ਆ ਜਿਹੜੀ ਕਿੱਲੇ ਦੀ ਜਿਵੇਂ ਲੰਬਾਈ ਦੇ ਵਿੱਚ, ਤੇ ਉਹ ਘੱਟ ਜਾਂਦੀ, ਸੋ ਵੱਧ ਜਾਣੀ ਸੀ, ਪਰ ਹੁਣ ਉਹ ਘੱਟ ਗਈ, ਸੋ ਉਹੀ ਜਲਦੀ ਹੋ ਜੂਗੀ। ਤੇ ਦੋਸਤੋ ਇਹ ਅੱਜ ਦਾ ਬਲੌਗ, ਤੇ ਬਲੌਗ ਤੁਹਾਨੂੰ ਕਿੱਦਾਂ ਲੱਗਿਆ ਤੇ ਇਹ ਵੀ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਤੇ ਦੋਸਤੋ ਅੱਜ ਦਾ ਬਲੌਗ ਇੱਥੇ ਆਪਾਂ ਸਮਾਪਤ ਕਰਦੇ ਹਾਂ, ਸਪਰੇਅ ਕਰ ਰਹੇ ਨੇ। ਸੋ ਅੱਜ ਜਿਹੜਾ ਅਸੀਂ ਆਪਾਂ ਸਾਂਝੀ ਕੀਤੀ ਤੁਹਾਡੇ ਨਾਲ ਬਲੌਗ ਜਿਹੜਾ ਅੱਜ ਆਪਾਂ ਕੀ ਕਰ ਰਹੇ, ਸੋ ਇਹ ਬਲੌਗ ਦੇ ਵਿੱਚ ਦੱਸਿਆ ਆਪਾਂ। ਤੇ ਦੋਸਤੋ ਮਿਲਦੇ ਹਾਂ ਨੈਕਸਟ ਕਿਸੇ ਵੀਡੀਓ ਦੇ ਵਿੱਚ, ਉਦੋਂ ਤੱਕ ਇਜਾਜ਼ਤ ਦਿਓ, ਸਤਿ ਸ੍ਰੀ ਅਕਾਲ।